ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਅਥ ਚੌਬੀਸ ਅਵਤਾਰ। ਚੌਪਈ। ਅਬ ਚੌਬੀਸ ਉਚਰੋ ਅਵਤਾਰਾ, ਜਿਹ ਬਿਧ ਤਿਨ ਕਾ ਲਖਾ ਅਪਾਰਾ। ਸੁਣੀਅਹੁ ਸੰਤ ਸਭੈ ਚਿਤ ਲਾਈ, ਵਰਨਤ ਸਿਆਮ ਜਥਾ ਮਤ ਭਾਈ। ਚੌਪਈ। ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਕਾਲ ਸਭਨ ਕੋ ਪੇਖ ਤਮਾਸਾ, ਅੰਤਹਿ ਕਾਲ ਕਰਤ ਹੈ ਨਾਸਾ। ਚੌਪਈ। ਕਾਲ ਸਭਨ ਕਾ ਕਰਤ ਪਸਾਰਾ, ਅੰਤ ਕਾਲ ਸੋਈ ਖਾਪਨ ਹਾਰਾ। ਆਪਨ ਰੂਪ ਅਨੰਤਨ ਧਰਹੀ, ਆਪਹਿ ਮਦ ਲੀਨ ਪੁਨ ਕਰਹੀ। ਚੌਪਈ। ਇਨ ਮਹਿ ਸ੍ਰਿਸ਼ਟ ਸੋ ਦਸ ਅਵਤਾਰਾ, ਜਿਨ ਮਹਿ ਰਮਿਆ ਰਾਮ ਹਮਾਰਾ। ਅਨੰਤ ਚਤੁਰ ਦਸ ਗਨ ਅਵਤਾਰੂ, ਕਹੋ ਜੋ ਤਿਨ ਤਿਨ ਕੀਏ ਅਖਾਰੂ। ਚੌਪਈ। ਕਾਲ ਆਪਨੋ ਨਾਮ ਛਪਾਈ, ਅਵਰਨ ਕੇ ਸਿਰ ਦੈ ਬੁਰਿਆਈ। ਆਪਨ ਰਹਿਤ ਨਿਰਾਲਮ ਜਗ ਤੇ, ਜਾਨ ਲਏ ਜਾਣਾ ਮੈਂ ਤਬ ਤੇ। ਚੌਪਈ। ਆਪ ਰਚੇ ਆਪੇ ਕਲ ਘਾਏ, ਅਵਰਨ ਕੈ ਦੈ ਮੂੰਡ ਹਤਾਏ। ਆਪ ਨਿਰਾਲਮ ਰਹਾ ਨ ਪਾਇਆ, ਤਾਂ ਤੇ ਨਾਮ ਬੇਅੰਤ ਕਹਾਇਆ। ਚੌਪਈ। ਜੋ ਚੌਬੀਸ ਅਵਤਾਰ ਕਹਾਏ, ਤਿਨ ਭੀ ਤੁਮ ਪ੍ਰਭ ਤਨਕ ਨ ਪਾਏ। ਸਭ ਹੀ ਜਗ ਭਰਮੇ ਅਵ ਭਵਰਾਇੰ, ਤਾ ਤੇ ਨਾਮ ਬੇਅੰਤ ਕਹਾਇੰ। ਚੌਪਈ। ਸਭ ਹੀ ਛਲਤ ਨ ਆਪ ਛਲਾਇਆ, ਤਾ ਤੇ ਛਲਿਆ ਆਪ ਕਹਾਇਆ। ਸੰਤਨ ਦੁਖੀ ਨਿਰਖ ਅਕੁਲਾਵੈ, ਦੀਨ ਬੰਧ ਤਾ ਤੇ ਕਹਿਲਾਵੈ। ਚੌਪਈ। ਅੰਤ ਕਰਤ ਸਭ ਜਗ ਕੋ ਕਾਲਾ, ਨਾਮ ਕਾਲ ਤਾਤੇ ਜਗ ਡਾਲਾ। ਸਮੈ ਸੰਤ ਪਰ ਹੋਤ ਸਹਾਈ, ਤਾਤੇ ਸੰਖਿਆ ਸੰਤ ਸੁਨਾਈ। ਚੌਪਈ। ਨਿਰਖ ਦੀਨ ਪਰ ਹੋਤ ਦਿਆਰਾ, ਦੀਨ ਬੰਧ ਹਮ ਤਬੈ ਉਚ ਵਿਚਾਰਾ। ਸੰਤਨ ਪਰ ਕਰੁਣਾ ਰਸ ਢਰਈ, ਕਰੁਣਾ ਨਿਧ ਜਗ ਤਬੈ ਉਚਰਈ। ਚੌਪਈ। ਸੰਕਟ ਹਰਤ ਸਾਧਵਨ ਸਦਾ, ਸੰਕਟ ਹਰਨ ਨਾਮ ਭਇਓ ਤਦਾ। ਦੁਖ ਦਾਹਤ ਸੰਤਨ ਕੇ ਆਇਓ, ਦੁਖ ਦਾਹਨ ਪ੍ਰਭ ਤਦਿਨ ਕਹਾਇਓ। ਚੌਪਈ। ਰਹਾ ਅਨੰਤ ਅੰਤ ਨਹੀਂ ਪਾਇਓ, ਯਾ ਤੇ ਨਾਮ ਬੇਅੰਤ ਕਹਾਇਓ। ਜਗ ਮੋ ਰੂਪ ਸਭਨ ਕੇ ਧਰਤਾ, ਯਾ ਤੇ ਨਾਮ ਬਖਾਨੀਅਤ ਕਰਤਾ। ਚੌਪਈ। ਕਿਨਹੂ ਕਹੂੰ ਨ ਤਾਹਿ ਲਖਾਇਓ, ਇਹ ਕਰ ਨਾਮ ਅਲਖ ਕਹਾਇਓ। ਜੋਨ ਜਗਤ ਮੈਂ ਕਬਹੂ ਨ ਆਇਆ, ਯਾ ਤੇ ਸਭਉ ਅਜੋਨ ਬਤਾਇਆ। ਚੌਪਈ। ਬ੍ਰਹਮਾਦਕ ਸਭ ਹੀ ਪਚਹਾਰੇ, ਬਿਸ਼ਨ ਮਹੇਸ਼ਵਰ ਕੌਣ ਵਿਚਾਰੇ। ਚੰਦ ਸੂਰ ਜਿਨ ਕਰੇ ਵਿਚਾਰਾ, ਤਾਤੇ ਜਾਨੀਅਤ ਹੈ ਕਰਤਾਰਾ।
ਚੌਪਈ ਸਦਾ ਅਭੇਖ ਅਭੇਖੀ ਰਹਈ, ਤਾ ਤੇ ਜਗਤ ਅਭੇਖੀ ਕਹਈ। ਅਲਖ ਰੂਪ ਕਿਨਹੂ ਨਹਿ ਜਾਣਾ, ਤਿਹ ਕਰ ਜਾਤ ਅਲੇਖ ਬਖਾਨਾ। ਚੌਪਈ ਰੂਪ ਅਨੂਪ ਸਰੂਪ ਅਪਾਰਾ, ਭੇਖ ਅਭੇਖ ਸਭਨ ਤੇ ਨਿਆਰਾ। ਦਾਇਕ ਸਭੋ ਅਜਾਚੀ ਸਭ ਤੇ, ਜਾਨ ਲਿਓ ਕਰਤਾ ਹਮ ਤਬ ਤੇ। ਚੌਪਈ ਲਗਨ ਸਗਨ ਤੇ ਰਹਿਤ ਨਿਰਾਲਮ ਹੈ, ਯਹ ਕਥਾ ਜਗਤ ਮੈਂ ਮਾਲਮ। ਜੰਤਰ ਮੰਤਰ ਤੰਤਰ ਨਾ ਰਿਝਾਇਆ, ਭੇਖ ਕਰਤ ਕਿਨਹੂ ਨਹਿ ਪਾਇਆ। ਚੌਪਈ ਜਗ ਆਪਨ ਆਪਨ ਉਰਝਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਇਕ ਮੜੀਅਨ ਕਬਰਨ ਵੇ ਜਾਹੀ, ਦੁਹੂਅਨ ਮੈਂ ਪਰਮੇਸ਼ਵਰ ਨਾਹੀ। ਚੌਪਈ ਏ ਦੋ ਮੋਹ ਬਾਦ ਮੋਹ ਪਚੇ, ਇਨ ਤੇ ਨਾਥ ਨਿਰਾਲੇ ਬਚੇ। ਜਾਤੇ ਛੂਟ ਗਇਓ ਭ੍ਰਮ ਉਰ ਕਾ, ਤਿਹ ਆਗੈ ਹਿੰਦੂ ਕਿਆ ਤੁਰਕਾ। ਚੌਪਈ ਇਕ ਤਸਬੀ ਇਕ ਮਾਲਾ ਧਰਹੀ, ਏਕ ਕੁਰਾਨ ਪੁਰਾਨ ਉਚਰਹੀ। ਕਰਤ ਬਿਰੁੱਧ ਗਏ ਮਰ ਮੂੜਾ, ਪ੍ਰਭ ਕੋ ਰੰਗ ਨਾ ਲਾਗਾ ਗੂੜਾ। ਚੌਪਈ ਜੋ ਜੋ ਰੰਗ ਏਕ ਕੇ ਰਾਚੇ, ਤੇ ਤੇ ਲੋਕ ਲਾਜ ਤਜ ਨਾਚੇ। ਆਦ ਪੁਰਖ ਜਿਨ ਏਕ ਪਛਾਨਾ, ਦੁਤੀਆ ਭਾਵ ਨ ਮਨ ਮਹਿ ਆਨਾ। ਚੌਪਈ ਜੋ ਜੋ ਭਾਵ ਦੁਤੀਆ ਮਹਿ ਰਾਚੇ, ਤੇ ਤੇ ਮੀਤ ਮਿਲਨ ਤੇ ਬਾਚੇ। ਏਕ ਪੁਰਖ ਜਿਨ ਨੈਕ ਪਛਾਨਾ, ਤਿਨ ਹੀ ਪਰਮ ਤਤ ਕਹਿ ਜਾਨਾ। ਚੌਪਈ ਜੋਗੀ ਸੰਨਿਆਸੀ ਹੈ ਜੇਤੇ, ਮੁੰਡਿਆ ਮੁਸਲਮਾਨ ਗਨ ਕੇਤੇ। ਭੇਖ ਧਰੇ ਲੂਟਤ ਸੰਸਾਰਾ, ਛਪਤ ਸਾਧ ਜਿਹ ਨਾਮ ਆਧਾਰਾ। ਚੌਪਈ ਪੇਟ ਹੇਤ ਨਰ ਡਿੰਬ ਦਿਖਾਹੀ, ਡਿੰਬ ਕਰੇ ਬਿਨ ਪਾਈਅਤ ਨਾਹੀ। ਜਿਨ ਨਰ ਏਕ ਪੁਰਖ ਕਹਿ ਧਿਆਇਓ, ਤਿਨ ਕਰ ਡਿੰਬ ਨ ਕਿਸੀ ਦਿਖਾਇਓ। ਚੌਪਈ ਡਿੰਬ ਕਰੇ ਬਿਨ ਹਾਥ ਨ ਆਵੈ, ਕੋਊ ਨ ਕਾਹੂ ਸੀਸ ਨਿਵਾਵੈ। ਜੋ ਇਹੋ ਪੇਟ ਨ ਕਾਹੂ ਹੋਤਾ, ਰਾਵ ਰੰਕ ਕਾਹੂ ਕੋ ਕਰ ਕਹਤਾ। ਚੌਪਈ ਜਿਨ ਪ੍ਰਭ ਏਕ ਵਹਿ ਠਹਿਰਾਇਓ, ਤਿਨ ਕਰ ਡਿੰਬ ਨ ਕਿਸੂ ਦਿਖਾਇਓ। ਸੀਸ ਦਿਓ ਉਨ ਸਿਰ ਨ ਦੀਨਾ, ਰੰਚ ਸਮਾਨ ਦੇਹ ਕਰ ਚੀਨਾ। ਚੌਪਈ ਕਾਨ ਛੇਦ ਜੋਗੀ ਕਹਿਵਾਇਓ, ਅਤ ਪ੍ਰਪੰਚ ਕਰ ਬਨਹਿ ਸਿਧਾਇਓ। ਏਕ ਨਾਮ ਕੋ ਤਤ ਨ ਲਇਓ, ਬਨ ਕੋ ਭਇਓ ਨ ਗ੍ਰਿਹ ਕੋ ਭਇਓ। ਚੌਪਈ ਕਹਾ ਲਗੈ ਕਬ ਕਥਾ ਵਿਚਾਰਾ, ਰਸਨਾ ਏਕ ਨ ਪਈਅਤ ਪਾਰਾ। ਜਿਹਬਾ ਕੋਟ ਕੋਟ ਕੋ ਧਰੈ, ਗੁਣ ਸਮੁੰਦਰ ਤਵ ਪਾਰ ਨ ਪਰੈ। ਚੌਪਈ ਪ੍ਰਥਮ ਕਾਲ ਸਭ ਜਗ ਕੋ ਤਾਤਾ, ਤਾਤੇ ਭਇਓ ਤੇਜ ਵਿਖਿਆਤਾ। ਸੋਈ ਭਵਾਨੀ ਨਾਮ ਕਹਾਈ, ਸੋਈ ਭਵਾਨੀ ਨਾਮ ਕਹਾਈ, ਜਿਨ ਸਿਗਰੀ ਯਹ ਸ੍ਰਿਸ਼ਟ ਉਪਾਈ। ਚੌਪਈ ਪ੍ਰਥਮੈ ਓੰਕਾਰ ਤਿਨ ਕਹਾ, ਸੋ ਧੁਨ ਪੂਰ ਜਗਤ ਮੋ ਰਹਾ। ਤਾਤੇ ਜਗਤ ਭਇਓ ਬਿਸਥਾਰਾ, ਪੁਰਖ ਪ੍ਰਕਿਰਤ ਜਬ ਦੁਹੂ ਵਿਚਾਰਾ। ਚੌਪਈ ਜਗਤ ਭਇਓ ਤਾਤੇ ਸਭ ਜਨੀਅਤ, ਚਾਰ ਖਾਨ ਕਰ ਪ੍ਰਗਟ ਬਖਨੀਅਤ।
ਸਕਤ ਇਤੀ ਨਹੀਂ ਬਰਨ ਸੁਨਾਊ, ਭਿੰਨ ਭਿੰਨ ਕਰ ਨਾਮ ਬਤਾਊ। ਚਉਪਈ ਬਲੀ ਅਬਲੀ ਦੋਊ ਉਪਜਾਏ, ਊਚ ਨੀਚ ਕਰ ਭਿੰਨ ਦਿਖਾਏ। ਬਪ ਧਰ ਕਾਲ ਬਲੀ ਬਲਵਾਨਾ, ਆਪਹਿ ਰੂਪ ਧਰਤ ਭਇਓ ਨਾਨਾ। ਚਉਪਈ ਭਿੰਨ ਭਿੰਨ ਜਿਮ ਦੇਹ ਧਰਾਏ, ਤਿਮ ਤਿਮ ਕਰ ਅਵਤਾਰ ਕਹਾਏ। ਪਰਮ ਰੂਪ ਜੋ ਏਕ ਕਹਾਇਓ, ਅੰਤ ਸਭੋ ਤਿਹ ਮੱਧ ਮਿਲਾਇਓ। ਚਉਪਈ ਜਿਤਕ ਜਗਤ ਕੇ ਜੀਵ ਬਖਾਨੋ, ਏਕ ਜੋਤ ਸਭ ਹੀ ਮਹਿ ਜਾਨੋ। ਕਾਲ ਰੂਪ ਭਗਵਾਨ ਭਨੈਬੋ, ਤਾ ਮੈਂ ਲੀਨ ਜਗਤ ਸਭ ਹੋਵੈਬੋ। ਜੋਤ। ਚਉਪਈ ਜੋ ਕਿਛ ਦਿਸ਼ਟ ਅਗੋਚਰ ਆਵਤ, ਤਾ ਕਹੋ ਮਨ ਮਾਇਆ ਠਹਿਰਾਵਤ। ਜੋ ਕਿਛ ਦਿਸ਼ਟ ਅਗੋਚਰ ਆਵਤ, ਤਾ ਕਹੋ ਮਨ ਮਾਇਆ ਠਹਿਰਾਵਤ। ਏਕਹਿ ਆਪ ਸਭਨ ਮੋ ਵਿਆਪਾ, ਸਭ ਕੋਈ ਭਿੰਨ ਭਿੰਨ ਕਰ ਥਾਪਾ। ਚਉਪਈ ਸਭ ਹੀ ਮਹਿ ਰਮ ਰਹਿਓ ਅਲੇਖਾ, ਮਾਗਤ ਭਿੰਨ ਭਿੰਨ ਤੇ ਲੇਖਾ। ਜਿਨ ਨਰ ਏਕ ਵਹਿ ਠਹਿਰਾਇਓ, ਤਿਨ ਹੀ ਪਰਮ ਤਤ ਕਹਿ ਪਾਇਓ। ਚਉਪਈ ਏਕਹਿ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵਤ ਕਹ ਰਾਵਤ ਕਹੂ ਭੂਪਾ। ਭਿੰਨ ਭਿੰਨ ਸਭਹਨ ਉਰਝਾਇਓ, ਸਭ ਤੇ ਜੁਦੋ ਨ ਕਿਨਹੂ ਪਾਇਓ। ਚਉਪਈ ਭਿੰਨ ਭਿੰਨ ਸਭਹੂ ਉਪਜਾਇਓ, ਭਿੰਨ ਭਿੰਨ ਕਰ ਤਿਨੋ ਖਪਾਇਓ। ਆਪ ਕਿਸੂ ਕੋ ਦੋਸ ਨ ਲੀਨਾ, ਔਰਨ ਸਿਰ ਬੁਰਿਆਈ ਦੀਨਾ। ਚਉਪਈ ਸੰਖਾਸੁਰ ਦਾਨਵ ਪੁਨ ਭਇਓ, ਬਹੁ ਬਿਧ ਕੈ ਜਗ ਕੋ ਦੁਖ ਦਇਓ। ਮਛ ਅਵਤਾਰ ਆਪ ਪੁਨ ਧਰਾ, ਆਪਨ ਜਾਪ ਆਪ ਮੋ ਕਰਾ। ਚਉਪਈ ਪ੍ਰਥਮੈ ਤੁਛ ਮੀਨ ਬਪ ਧਰਾ, ਪੈਠ ਸਮੁੰਦਰ ਚਕਚੋਰਨ ਕਰਾ। ਪੁਨ ਪੁਨ ਕਰਤ ਭਇਓ ਬਿਸਥਾਰਾ, ਸੰਖਾਸੁਰ ਤਬ ਕੋਪ ਵਿਚਾਰਾ। ਭੁਜੰਗ ਪ੍ਰਿਆਤ ਛੰਦ। ਤਬੈ ਕੋਪ ਗਰਜਿਓ ਬਲਿ ਸੰਖ ਬੀਰੰ, ਧਰੇ ਸ਼ਸਤਰ ਅਸਤਰੰ ਸਜੇ ਲੋਹ ਚੀਰੰ। ਚਤੁਰਵੇਦ ਪਾਤੰ ਕੀਓ ਸਿੰਧ ਮੱਦੰ, ਤਰਸਿਓ ਅਸ਼ਟ ਨੈਣੰ ਕਰਿਓ ਜਾਪ ਸੁਧੰ। ਭੁਜੰਗ ਪ੍ਰਿਆਤ ਛੰਦ। ਤਬੈ ਸੰਭਰੇ ਦੀਨ ਹੇਤੰ ਦਿਆਲੰ, ਧਰੇ ਲੋਹ ਕਰੋਹੰ ਕਿਰਪਾ ਕੈ ਕਿਰਪਾਲੰ। ਮਹਾ ਅਸਤਰ ਪਾਤੰ ਕਰੇ ਸ਼ਸਤਰ ਘਾਤੰ, ਟਰੇ ਦੇਵ ਸਰਬੰ ਗਿਰੇ ਲੋਕ ਸਾਤੰ। ਭੁਜੰਗ ਪ੍ਰਿਆਤ ਛੰਦ। ਭਏ ਅਤਰ ਘਾਤੰ ਗਿਰੇ ਚੌਰ ਚੀਰੰ, ਰੁਲੇ ਤਛ ਮੁੱਛੰ ਉਠੇ ਤਿਛ ਤੀਰੰ। ਗਿਰੇ ਸੁੰਡ ਮੁੰਡੰ ਰਣੰ ਭੀਮ ਰੂਪੰ, ਮਨੋ ਖੇਲ ਪੌਡੇ ਹਠੀ ਫਾਗ ਜੂਪੰ। ਭੁਜੰਗ ਪ੍ਰਿਆਤ ਛੰਦ। ਬਹਿ ਖੱਗਿਅੰ ਖੇਤ ਖਿੰਗੰ ਸੋ ਧੀਰੰ, ਸੋਭੈ ਸ਼ਸਤਰ ਸੰਜਾਨ ਸੋ ਸੂਰ ਬੀਰੰ। ਗਿਰੇ ਗੌਰ ਗਾਜੀ ਖੁੱਲੇ ਹੱਥ ਬੱਥੰ, ਨਚਿਓ ਰੁਦਰ ਰੁਦਰੰ ਨਚੇ ਮੱਛ ਮੱਥੰ। ਰਸਾਵਲ ਛੰਦ। ਮਹਾਬੀਰ ਗੱਜੇ ਸਭੰ ਸ਼ਸਤਰ ਸੱਜੇ, ਬੱਧੇ ਗੱਜ ਗਾਹੰ ਸੋਹੂਰੰ ਉਛਾਹੰ। ਰਸਾਵਲ ਛੰਦ। ਢਲਾ ਢੁਕ ਢਾਲੰ ਝਮੀ ਤੇਗ ਕਾਲੰ, ਕਟਾ ਕਾਟ ਬਾਹੈ ਉਬੈ ਜੀਤ ਚਾਹੈ। ਰਸਾਵਲ ਛੰਦ। ਮੁਖੰ ਮੁਛ ਬੰਕੀ ਤਮੰ ਤੇਗ ਅਤੰਕੀ, ਫਿਰੈ ਗੌਰ ਗਾਜੀ ਨਚੈ ਤੁੰਦ ਤਾਜੀ। ਭੁਜੰਗ ਛੰਦ।
ਭਰਿਓ ਰੋਸ ਸੰਖਾਸੁਰੰ ਦੇਖ ਸੈਣੰ, ਤਪੇ ਬੀਰ ਬਕਤਰੰ ਕੀਏ ਰਕਤ ਨੈਣੰ। ਭੁਜਾ ਠੋਕ ਭੂਪੰ ਕਰਿਓ ਨਾਦ ਉੱਚੰ, ਸੁਣੇ ਗਰਭਣੀਆਨ ਕੇ ਗਰਭ ਮੁੱਚੰ। ਗਰਭ ਮੁੱਚੰ ਭੁਜੰਗ ਲਗੇ ਠਾਮ ਠਾਮੰ ਦਮਾਮੰ ਦਮੰਕੇ, ਖੁਲੇ ਖੇਤ ਮੋ ਖੱਗ ਖੂਨੀ ਖਿਮੰਕੇ। ਭਏ ਕਰੂਰ ਭਾਂਤੰ ਕਮਾਣੰ ਕੜਕੇ, ਨਚੇ ਬੀਰ ਬੈਤਾਲ ਭੂਤੰ ਪੜਕੇ। ਭੁਜੰਗ ਗਿਰਿਓ ਆਯੁਧੰ ਸਾਯੁਧੰ ਬੀਰ ਖੇਤੰ, ਨਚੇ ਕੰਧ ਹੀਣੰ ਕਮੱਦੰ ਅਚੇਤੰ। ਖੁਲੇ ਖੱਗ ਖੂਨੇ ਖਿਆਲੰ ਖਤੰਗੰ, ਭਜੇ ਕਾਤਰੰ ਸੂਰ ਬੱਜੇ ਨਿਹੰਗੰ। ਭੁਜੰਗ ਕਟੇ ਚਰਮ ਬਰਮੰ ਗਿਰਿਓ ਸਤਰ ਸ਼ਸਤਰੰ, ਭਕੇ ਭੈ ਭਰੇ ਭੂਤ ਭੂਮੰ ਨਿਰਸਤਰੰ। ਰਣੰ ਰੰਗ ਰਤੇ ਸਭੀ ਰੰਗ ਰੂਪ ਸਭੀ ਰੰਗ ਭੂਮੰ, ਗਿਰੇ ਜੁਧ ਮੱਦੰ ਬਲੀ ਝੂਮ ਝੂਮੰ। ਭੁਜੰਗ ਭਇਓ ਦੁੰਦ ਜੁਧੰ ਰਣੰ ਸੰਖ ਮੱਛੰ, ਮਨੋ ਦੋ ਗਿਰੰ ਜੁਧ ਜੁਟੇ ਸਪੱਛੰ। ਕਟੇ ਮਾਸ ਟੁਕੰ ਭਖੇ ਗਿੱਧ ਬ੍ਰਿਧੰ, ਹਸੇ ਜੋਗਣੀ ਚੌਸਠਾ ਸੂਰ ਸੁਧੰ। ਭੁਜੰਗ ਕੀਓ ਉਧਾਰ ਬੇਦੰ, ਹਤੇ ਸੰਖ ਬੀਰੰ। ਤਜਿਓ ਮੱਛ ਰੂਪੰ ਸਜਿਓ ਸੁੰਦਰ ਚੀਰੰ। ਸਭੈ ਦੇਵ ਥਾਪੇ ਕੀਓ ਦੁਸ਼ਟ ਨਾਸੰ, ਟਰੇ ਸਰਬ ਦਾਨੋ ਭਰੇ ਜੀਵ ਤਰਾਸੰ। ਤ੍ਰਿਭੰਗੀ ਛੰਦ ਸੰਖਾਸੁਰ ਮਾਰੇ, ਬੇਦ ਉਧਾਰੇ ਸਤਰ ਸੰਘਾਰੇ। ਜਸ ਲੀਨੋ ਦੇਵੇਸ ਬੁਲਾਇਓ, ਰਾਜ ਬਿਠਾਇਓ ਛਤਰ ਫਿਰਾਇਓ ਸੁਖ ਦੀਨੋ। ਕੋਟੰ ਬੱਜੇ ਬਾਜੇ ਅਮੁਰੇ ਅਮੁਰੇ ਸੁਰ ਗਾਜੇ, ਸੁਭ ਘਰ ਸਾਜੇ ਸੋਕ ਹਰੇ। ਦੈ ਕੋਟਕ ਦਛਨਾ ਕਰੋਰ ਪ੍ਰਦਛਨਾ, ਆਨ ਸੋ ਮੱਛ ਕੇ ਪਾਏ ਪਰੇ। ਇਤ ਸ੍ਰੀ ਬਚਿੱਤਰ ਨਾਟਕੇ ਮੱਛ ਅਵਤਾਰ ਕਥਨੰ ਸੰਖਾਸੁਰ ਬਧੈ। ਆਥ ਕਛ ਅਵਤਾਰ ਕਥਨੰ। ਭੁਜੰਗ ਪ੍ਰਿਆਤ ਛੰਦ। ਕਿਤੋ ਕਾਲ ਬੀਤਿਓ ਕਰਿਓ ਦੇਵ ਰਾਜੰ, ਭਰੇ ਰਾਜ ਧਾਮੰ ਸੁਭੰ ਸਰਬ ਸਾਜੰ। ਗਜੰ ਬਾਜ ਬੀਣੰ ਬਿਨਾ ਰਤਨ ਭੂਪੰ, ਕਰਿਓ ਬਿਸਨ ਵਿਚਾਰ ਚਿੱਤੰ ਅਨੂਪੰ। ਭੁਜੰਗ ਛੰਦ ਸਭੈ ਦੇਵ ਏਕਤਰ ਕੀਨੇ ਪੁਰਿੰਦਰੰ, ਸਜ ਸਸੰ ਸੂਰਜੰ ਆਦ ਲੈ ਕੈ ਉਪਿੰਦਰੰ। ਹੁਤੇ ਦੈਤ ਜੇ ਲੋਕ ਮਧਿਅੰ ਹੰਕਾਰੀ, ਭਏ ਏਕ ਠੇ ਭਰਾਤ ਭਾਵੰ ਵਿਚਾਰੀ। ਭੁਜੰਗ ਬਦਿਓ ਅਰਧ ਅਰਧੰ ਦੁਹੁ ਬਾਟ ਲੀਬੋ, ਸਭੋ ਬਾਤ ਮਾਨੀ ਯਹ ਕਾਮ ਕੀਬੋ। ਕਰੋ ਮਥਨੀ ਕੋਟ ਮੰਦਰਾ ਚਲੇਅੰ, ਤਕਿਓ ਛੀਰ ਸਾਮੁੰਦਰੰ ਦੇਅੰ ਅਦੇਅੰ। ਭੁਜੰਗ ਕਰੀ ਮਥ ਕਾਬਾ ਸਕੰ ਸਿੰਧ ਮੱਦੰ, ਮਥੈ ਲਾਗ ਦੋਊ ਭਏ ਅਧ ਅਧੰ। ਸਿਰੰ ਦੈਤ ਲਾਗੇ ਗਹੀ ਪੂਛ ਦੇਵੰ, ਮਥਿਓ ਛੀਰ ਸਿੰਧੈ ਮਨੋ ਮਾਟ ਕੇਵੰ। ਭੁਜੰਗ ਛੰਦ ਇਸੋ ਕੌਣ ਬੀਓ ਧਰੇ ਭਾਰ ਪੱਬੰ, ਉਠੇ ਕਾਂਪ ਬੀਰੰ ਦਿੱਤਿਆ ਦਿੱਤਿ ਸਭੰ। ਤਬੈ ਆਪ ਹੀ ਬਿਸਨ ਮੰਤਰੰ ਵਿਚਾਰਿਓ, ਤਰੇ ਪਰਬਤੰ ਕਛਪੰ ਰੂਪ ਧਾਰਿਓ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਦੁਤੀਆ ਅਵਤਾਰ ਸਪੂਰਨ ਮਸਤ।
ਅਥ ਛੀਰ ਸਮੁੰਦਰ ਮਥਨ ਚੌਦਹ ਰਤਨ ਕਥਨੰ। ਸ੍ਰੀ ਭਗਉਤੀ ਜੀ ਸਹਾਇ। ਤੋਟਕ ਛੰਦ। ਮਿਲ ਦੇਵ ਅਦੇਨ ਅਦੇਵਨ ਸਿੰਧ ਮਥਿਓ, ਕਬ ਸਿਆਮ ਕਵਿਤਨ ਮਦ ਕਥਿਓ। ਤਬ ਰਤਨ ਚਤੁਰ ਦਸ ਯੋ ਨਿਕਸੇ, ਅਸਤਾਨ ਸਮੋ ਸਸ ਸੇ ਬਿਗਸੇ। ਤੋਟਕ ਛੰਦ। ਅਮਰਾਂਤਕ ਸੀਸ ਕੀ ਓਰ ਹੂਅੰ, ਮਿਲ ਪੂਛ ਗਹੀ ਦਿਸ ਦੇਵ ਦੂਅੰ। ਰਕਤੰ ਰਤਨੰ ਨਿਕਸੇ ਬਿਗਸੇ ਸਸ ਸੇ, ਜਨ ਘੂਟਨ ਲੇਤ ਅਮੀ ਰਸ ਕੇ। ਤੋਟਕ। ਨਿਕਸਿਓ ਧਨ ਸਾਇਕ ਸੁਧ ਸਿਤੰ, ਮਦ ਪਾਨ ਕੱਢਿਓ ਘਟ ਮਧਿ ਮਤੰ। ਗਜ ਬਾਜ ਸੁਧਾ ਲక్ష్ਮੀ ਨਿਕਸੀ, ਘਨ ਮੋਹ ਮਨੋ ਬਿਦੁਲਤਾ ਬਿਗਸੀ। ਤੋਟਕ ਛੰਦ। ਕਲਪਾ ਦਰੁਮ ਮਾਹੁਰ ਔਰੰਬਾ, ਜਿਹ ਮੋਹ ਰਹੈ ਲਖ ਇੰਦਰ ਸਭਾ। ਮਨ ਕੌਸਤਕ ਚੰਦ ਸਰੂਪ ਸੁਭੰ, ਜਿਹ ਭਜਤ ਦੈਤ ਬਿਲੋਕ ਜੁਦੰ। ਤੋਟਕ ਛੰਦ। ਨਿਕਸੀ ਗਵਰਾਜ ਸੁ ਧੇਨ ਭਲੀ, ਜਿਹ ਛੀਨ ਲਇਓ ਸਹਿ ਸ਼ਾਸਤਰ ਬਲੀ। ਗਨ ਰਤਨ ਗੌਨ ਉਪ ਰਤਨ ਅਬੈ, ਤੁਮ ਸੰਤ ਸੁਨੋ ਚਿਤ ਲਾਏ ਸਭੈ। ਤੋਟਕ ਛੰਦ। ਗਨ ਜੋਕ ਹਰੀਤ ਕੀ ਔਰ ਮਦੰ, ਜਨ ਪੰਚ ਸੋ ਨਾਮ ਸੰਖ ਸੁਭੰ। ਸਸ ਬੇਲ ਬਿਜੀਆ ਅਰ ਚੱਕਰ ਗਦਾ, ਜੁਵਰਾਜ ਬਿਰਾਜਤ ਪਾਨ ਸਦਾ। ਤੋਟਕ। ਧਨ ਸਾਰੰਗ ਨੰਦਗ ਖੱਗ ਭਣੰ, ਜਿ ਜਿਨ ਖੰਡ ਕਰੇ ਗਨ ਦਈਤ ਰਣੰ। ਸਿਵ ਸੂਲ ਬੜਵਾਨਲ ਕਪਲ ਮੁਨੰ, ਤਨੰਤਰ ਚੌਦਸ ਵੋ ਰਤਨੰ। ਗਨ ਰਤਨ ਉਪਰ ਉਪਰਤਨ ਔ ਧਾਤ ਗਨੋ, ਕਹਿ ਧਾਤ ਸਭੈ ਉਪਧਾਤ ਭਨੋ। ਸਭ ਨਾਮ ਜਥਾ ਮਤ ਸਿਆਮ ਧਰੋ, ਘਾਟ ਜਾਨ ਕਵੀ ਜਿਨ ਨਿੰਦ ਕਰੋ। ਤੋਟਕ ਛੰਦ। ਪ੍ਰਿਥਮੋ ਗਨ ਲੋਹ ਸਿਕਾ ਸਵਰਣੰ, ਚਤੁਰਥ ਭਨ ਧਾਤ ਸਿਤੰ ਰੁਕਮੰ। ਬਹੁਰੋ ਕਥ ਤਾਂਬਰ ਕਲੀ ਪਿਤਰੰ, ਕਥ ਅਸ਼ਟਮ ਜਿਸਤ ਹੈ ਧਾਤ ਧਰੰ। ਤੋਟਕ ਛੰਦ। ਉਪਧਾਤ ਕਥਨੰ। ਸੁਰਮੰ ਸਿੰਘ ਰਫ ਹਰ ਤਾਲ ਗਣੰ, ਚਤੁਰਥ ਤਿਹ ਸਿੰਬਲ ਖਾਰ ਭਣੰ। ਮ੍ਰਿਤ ਸੰਖ ਮਨਾਸਿਲ ਅਬਰਕਯੰ ਅਬਰਕਯੰ, ਭਨ ਅਸ਼ਟਮ ਲੂਣ ਰਸੰ ਲਵਣੰ। ਦੋਹਰਾ। ਧਾਤ ਉਪਧਾਤ ਜਥਾ ਸਕਤ ਸੋ ਹਉ ਕਹੀ ਬਨਾਏ, ਖਾਨਨ ਮਹਿ ਭੀ ਹੋਤ ਹੈ ਕੋਈ ਕਹੂੰ ਕਮਾਏ। ਚੌਪਈ। ਰਤਨ ਉਪਰਤਨ ਨਿਕਾਸੇ, ਤਬ ਹੀ ਧਾਤ ਉਪਧਾਤ ਦਿਰਬਮੋ ਸਭ ਹੀ ਤਿਹ ਤਬ ਹੀ ਬਿਸਨਹਿ ਹਿਰ ਲਇਓ, ਅਵਰਨ ਬਾਂਟ ਅਵਰਨਹਿ ਦਇਓ।
ਚਉਪਈ। ਸਾਰੰਗ ਸਰ ਅਸ ਚੱਕਰ ਗਦਾ ਲੀय, ਪਾਨ ਚਾਮਰ ਲੈ ਨਾਦ ਅਧਿਕ ਕੀय। ਸੂਲ ਪਿਨਾਕ ਬਿਸਹਿ ਕਰ ਲੀਨਾ, ਸੋ ਲੈ ਮਹਾਦੇਵ ਕਉ ਦੀਨਾ। ਭੁਜੰਗ ਛੰਦ। ਦਿਓ ਇੰਦਰ ਐਰਾਵਤੰ ਬਾਜ ਸੂਰੰ, ਉਠੇ ਦੀਹ ਦਾਨੋ ਜੁਧੰ ਲੋਹ ਪੂਰੰ। ਅਨੀ ਦਾਨਵੀ ਦੇਖ ਉਠੀ ਅਪਾਰੰ, ਤਬੈ ਬਿਸਨ ਜੂ ਚਿਤ ਕੀਨੋ ਵਿਚਾਰੰ। ਅਥ ਨਰ ਨਾਰਾਇਣ ਅਵਤਾਰ ਕਥਨੰ। ਭੁਜੰਗ ਛੰਦ। ਨਰੰ ਔਰ ਨਾਰਾਇਣੰ ਰੂਪ ਧਾਰੀ, ਭਇਓ ਸਾਮੁਹੇ ਸ਼ਸਤਰ ਅਸਤਰੰ ਸੰਭਾਰੀ। ਭਟੰ ਐਂਠ ਫੈਂਟੇ ਭੁਜੰ ਠੋਕ ਭੂਪੰ, ਬੱਜੇ ਸੂਲ ਸੇਲੰ ਭਏ ਆਪ ਰੂਪੰ। ਭੁਜੰਗ ਛੰਦ। ਪਰਿਓ ਆਪ ਮੋਹ ਲੋਹੇ ਕਰੋਹੰ ਅਪਾਰੰ, ਧਰਿਓ ਐਸ ਕੈ ਬਿਸਨ ਤ੍ਰਿਤੀਆ ਅਵਤਾਰੰ। ਤ੍ਰਿਤੀਆ ਅਵਤਾਰੰ। ਨਰੰ ਏਕ ਨਾਰਾਇਣੰ ਦੁਐ ਸਰੂਪੰ, ਦਿਪੈ ਜੋਤ ਸੌ ਦਰਜ ਧਾਰੇ ਅਨੂਪੰ। ਭੁਜੰਗ ਛੰਦ। ਉਠੇ ਟੂਕ ਟੋਪੰ ਗੁਰਜੰ ਪ੍ਰਹਾਰੇ, ਜੁਟੇ ਜੰਗ ਕੋ ਜੰਗ ਜੋਧਾ ਜੁਝਾਰੇ। ਉਠੇ ਧੂਰ ਪੂਰੰ ਛੁਹੀ ਐਨ ਗੈਨੰ, ਡਿਗੇ ਦੇਵਤਾ ਦੈਤ ਕੰਪਿਓ ਤ੍ਰਿਨੈਨੰ। ਭੁਜੰਗ। ਗਿਰੇ ਬੀਰ ਏਕੰ ਅਨੇਕੰ ਪ੍ਰਕਾਰੰ, ਸੁਭੇ ਜੰਗ ਮੋ ਜੰਗ ਜੋਧਾ ਜੁਝਾਰੰ। ਪਰੀ ਤਛ ਮੁੱਛੰ ਸੁਭੇ ਅੰਗ ਭੰਗੰ, ਮਨੋਪਾਨ ਕੈ ਭੰਗ ਪੌਡੇ ਮਲੰਗੰ। ਭੁਜੰਗ ਪ੍ਰਿਆਤ ਛੰਦ। ਦਿਸਾ ਮਉ ਨ ਆਈ ਅਨੀ ਦੈਤ ਰਾਜੰ, ਭਜੇ ਸਰਬ ਦੇਵੰ ਤਜੇ ਸਰਬ ਸਾਜੰ। ਗਿਰੇ ਸੰਜ ਪੁੰਜੰ ਸਿਰੰ ਬਾਹੁ ਬੀਰੰ, ਸੁਭੇ ਬਾਨ ਜਿਉ ਚੇਤ ਪੁਹਪੰ ਕਰੀਰੰ। ਭੁਜੰਗ ਛੰਦ। ਜਬੈ ਜੰਗ ਹਾਰਿਓ ਕੀਓ ਬਿਸਨ ਮੰਤਰੰ, ਭਇਓ ਅੰਤਰ ਧਿਆਨੰ ਕਰਿਓ ਜਾਨ ਤੰਤਰੰ। ਮਹਾਮੋਹਨੀ ਰੂਪ ਧਾਰਿਓ ਅਨੂਪੰ, ਛਕੇ ਦੇਖ ਦੋ ਦਿਤਿਆਦਿਤ ਭੂਪੰ। ਇਤ ਸ੍ਰੀ ਬਚਿੱਤਰ ਨਾਟਕੇ ਗ੍ਰੰਥੇ ਨਾਰ ਨਰ ਨਾਰਾਇਣ ਅਵਤਾਰ ਚਤੁਰਥ ਸੰਪੂਰਣੰ। ਅਥ ਮਹਾਮੋਹਨੀ ਅਵਤਾਰ ਕਥਨੰ। ਸ੍ਰੀ ਭਗਉਤੀ ਜੀ ਸਹਾਇ। ਭੁਜੰਗ ਛੰਦ। ਮਹਾਮੋਹਨੀ ਰੂਪ ਧਾਰਿਓ ਅਪਾਰੰ, ਰਹੇ ਮੋਹਿ ਕੈ ਦਿਤ ਆਦਿਤਿਆ ਕੁਮਾਰੰ। ਛਕੇ ਪ੍ਰੇਮ ਜੋਗੰ ਰਹੇ ਰੀਝ ਸਰਬੰ, ਤਜੇ ਸ਼ਸਤਰ ਅਸਤਰੰ ਦਿਓ ਛੋਰ ਗਰਭੰ। ਭੁਜੰਗ ਛੰਦ। ਫੰਦੇ ਪ੍ਰੇਮ ਫਾਂਦੰ ਭਇਓ ਗੋਪਹੀਣੰ, ਲਗੈ ਨੈਣ ਬੈਨੰ ਧਇਓ ਪਾਨ ਪੀਣੰ। ਗਿਰੇ ਝੂਮ ਭੂਮੰ ਛੁਟੇ ਜਾਨ ਪ੍ਰਾਣੰ, ਸਭੈ ਚੇਤ ਹੀਣੰ ਲਗੇ ਜਾਨ ਬਾਣੰ। ਭੁਜੰਗ ਪ੍ਰਿਆਤ ਛੰਦ। ਲਖੇ ਚੇਤ ਹੀਣੰ ਭਏ ਸੂਰ ਸਰਬੰ, ਛੁਟੇ ਸ਼ਸਤਰ ਅਸਤਰੰ ਸਭੈ ਅਰਬ ਖਰਬੰ। ਭਇਓ ਪ੍ਰੇਮ ਜੋਗੰ ਲਗੇ ਨੈਣ ਐਸੇ, ਮਨੋ ਫਾਦ ਫਾਂਦੇ ਮ੍ਰਿਗੀ ਰਾਜ ਜੈਸੇ। ਭੁਜੰਗ ਪ੍ਰਿਆਤ ਛੰਦ। ਜਿਨੇ ਰਤਨ ਬਾਂਟੇ ਤੁਮਾਊ ਤੁਮਾਊ ਤਾਹਿ ਜਾਨੋ, ਕਥਾ ਬ੍ਰਿਧ ਤੇ ਬਾਤ ਥੋਰੀ ਬਖਾਨੋ। ਸਭੈ ਪਾਂਤ ਪਾਂਤੰ ਬਹਿਠੇ ਸੋ ਬੀਰੰ, ਕਟੰ ਪੇਚ ਛੋਰੇ ਤਜੇ ਤੇਗ ਤੀਰੰ। ਚਉਪਈ।
ਸਭ ਜਗ ਕੋ ਜੋ ਤਨੰਤਰ ਦੀਆ, ਕਲਪ ਬ੍ਰਿਛ ਲక్ష్ਮੀ ਕਰ ਲੀਆ। ਸਿਵ ਮਾਹੁਰ ਰੰਬਾ ਸਾ ਸਭ ਲੋਕਨ, ਸੁਭ ਕਰਤਾ ਹਰਤਾ ਸਭ ਸੁਕਨ। ਦੋਹਰਾ। ਸਸ ਕਰ ਸਾਸ ਕ੍ਰਿਸ ਦੇ ਕਰ ਬੇਨਮਿਤ, ਮਨ ਲక్ష్ਮੀ ਕਰ ਲੀਨ। ਉਰ ਰਾਖੀ ਤਿਹ ਤੇ ਚਮਕ, ਪ੍ਰਗਟ ਦਿਖਾਈ ਦੀਨ। ਦੋਹਰਾ। ਗਾਇ ਰਖੀ ਸਨ ਕਉ ਦਈ, ਕਹਿ ਲਉ ਕਰੋ ਵਿਚਾਰ। ਸ਼ਾਸਤਰ ਸੋਧ ਕਬੀਅਨ ਮੁਖਨ, ਲੀਜਹੁ ਪੂਛ ਸੁਧਾਰ। ਭੁਜੰਗ ਰਹੇ ਰੀਝ ਐਸੇ ਸਭੈ ਦੇਵ ਦਾਨੰ, ਮ੍ਰਿਗੀ ਰਾਜ ਜੈਸੇ ਸੁਨੇ ਨਾਦ ਕਾਨੰ। ਬਟੇ ਰਤਨ ਸਰਬੰ ਗਈ ਛੂਟ ਰਾਰੰ, ਧਰਿਓ ਐਸ ਸ੍ਰੀ ਬਿਸ਼ਨ ਪੰਚਮ ਪੰਚਮ ਵਤਾਰੰ। ਰਹੇ ਰੀਝ ਐਸੇ ਸਭੈ ਦੇਵ ਦਾਨੰ, ਮ੍ਰਿਗੀ ਰਾਜ ਜੈਸੇ ਸੁਨੇ ਨਾਦ ਕਾਨੰ। ਬਟੇ ਰਤਨ ਸਰਬੰ ਗਈ ਛੂਟ ਰਾਰੰ, ਧਰਿਓ ਐਸ ਸ੍ਰੀ ਬਿਸ਼ਨ ਪੰਚਮ ਆਵ ਪੰਚਮ ਅਵਤਾਰੰ। ਇਤ ਸ੍ਰੀ ਬਚਿੱਤਰ ਨਾਟਕੇ ਗ੍ਰੰਥੇ ਅਵਤਾਰ ਪੰਚਮ ਸੰਪੂਰਨੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।